ਗੁਰਪ੍ਰੀਤ ਸਿੰਘ ਪ੍ਰਾਸ਼ਰ ਜੀ ਵੀ ਸਾਡੇ ਨਾਲ ਮੌਜੂਦ ਨੇ। ਅੱਜ ਪੰਜਾਬ ਕਾਂਗਰਸ ਦੇ ਵੱਲੋਂ ਇੱਥੇ ਪ੍ਰਦਰਸ਼ਨ ਕੀਤਾ ਗਿਆ, ਕਰਜ਼ੇ ਦੀ ਪੰਡ ਲੈ ਕੇ ਰਾਜਕੁਮਾਰ ਚੱਬੇਵਾਲ ਪਹੁੰਚੇ ਸੀ। ਕਹਿੰਦੇ ਜੇ ਸਾਨੂੰ ਜਿੰਦਾ ਦੇ ਰਹੇ ਹੋ ਤਾਂ ਤੁਸੀਂ ਵੀ ਕਰਜ਼ੇ ਦੀ ਪੰਡ ਉਤਾਰੋ।
ਇਹਨਾਂ ਕਾਂਗਰਸੀਆਂ ਦੇ ਕੋਲ ਹੀ ਇਹੀ ਕੁਝ ਰਹਿ ਗਿਆ। ਹੁਣ ਇਹਨਾਂ ਨੇ ਕੰਮ ਤਾਂ ਪਹਿਲਾਂ ਕਦੇ ਕੀਤਾ ਨਹੀਂਗਾ, ਹੁਣ ਤਾਂ ਇਹਨਾਂ ਨੂੰ ਕੰਮ ਦਿਖਦਾ ਵਾ ਸਾਹਮਣੇ। ਕੰਮ ਦਿਖਦੇ ਹੋਏ ਹੁਣ ਇਹਨਾਂ ਨੂੰ ਬਹਾਨਾ ਚਾਹੀਦਾ, ਆਟਾ ਗੁੰਨਦੀ ਹਿਲਦੀ ਕਿਉਂ ਆ, ਉਹ ਇਹਨਾਂ ਦਾ ਕੰਮ ਆ। ਇਹ ਤਾਂ ਹੁਣ ਮਿਹਣੇ ਉਹ ਦਿੰਦੇ ਆ ਜਿਹੜੇ ਇਹਨਾਂ ਨੇ ਇੰਨੇ ਸਾਲਾਂ 'ਚ ਰਾਜ ਕਰਕੇ ਨਹੀਂ ਇਹਨਾਂ ਨੇ ਕੋਈ ਕੰਮ ਕੀਤਾ, ਅੱਜ ਇਹਨਾਂ ਨੂੰ ਕੰਮ ਹੁੰਦਾ ਦਿਖਦਾ ਵਾ।
ਪਰ ਜੀ, ਪਰ ਜੋ ਰਵੱਈਆ ਇਸ ਵੇਲੇ ਵਿਧਾਨ ਸਭਾ ਸੈਸ਼ਨ ਦੇ ਵਿੱਚ ਚੱਲ ਰਿਹਾ ਹੈ ਕਿ ਇੱਕ ਧਿਰ ਦੂਸਰੀ ਨੂੰ, ਦੂਸਰੀ ਧਿਰ ਤੀਸਰੀ ਨੂੰ, ਇਸ ਤਰੀਕੇ ਦਾ ਜਿਹੜਾ ਹੰਗਾਮਾ ਹੋ ਰਿਹਾ, ਪਰ ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਪੰਜਾਬ ਦੇ ਮੁੱਦੇ ਦੱਬ ਰਹੇ ਨੇ?
ਦੇਖੋ ਗੱਲ ਸੁਣੋ, ਹੁਣ ਅਸੀਂ ਤਾਂ ਕੰਮ ਕਰਨਾ ਚਾਹੁੰਦੇ ਆ, ਇਹਨਾਂ ਨੂੰ ਐ ਆ ਵੀ ਇਹ ਕੰਮ ਕਿਉਂ ਕਰ ਰਹੇ ਨੇ, ਇਹਨਾਂ ਨੇ ਕਦੇ ਆਪ ਤਾਂ ਕੰਮ ਕੀਤਾ ਨਹੀਂਗਾ। ਹੁਣ ਅਸੀਂ ਸਾਡੇ ਮੁੱਖ ਮੰਤਰੀ ਸਾਹਿਬ ਉਹਦਾ ਸਵਾਲ ਇਹਨਾਂ ਤੋਂ ਪੁੱਛਦੇ ਆ, ਇਹ ਪਹਿਲਾਂ ਹੀ ਬਾਹਰ ਦਾ ਰਸਤਾ ਜਿੰਦਾ ਤਾਂ ਉਹ ਲੈ ਕੇ ਆਏ ਸੀਗੇ। ਇਹ ਬਹਿੰਦੇ ਬਾਅਦ ਚ ਆ, ਪਹਿਲਾਂ ਉੱਠਣ ਦੀ ਕਰਦੇ ਆ, ਤਾਂ ਇਹਨਾਂ ਲਈ ਜਿੰਦਾ ਲਿਆਂਦਾ ਵੀ ਇਹ ਪਹਿਲਾਂ ਪੰਜਾਬ ਦੇ ਮੁੱਦੇ ਸੁਣ ਲਓ, ਫਿਰ ਉਹਦਾ ਜਵਾਬ ਦੇ ਦਿਓ। ਜੇ ਕੋਈ ਆਬਜੈਕਸ਼ਨ ਹੈਗਾ ਕਿਸੇ ਗੱਲ ਦਾ ਤਾਂ ਜਵਾਬ ਦਿਓ। ਜਵਾਬ ਦੀ ਬਜਾਏ ਪਹਿਲਾਂ ਉੱਠ ਕੇ ਬਾਹਰ ਪ੍ਰੈਸ ਨੂੰ ਕਵਰੇਜ ਕਰਦੇ ਆ, ਬਾਹਰ ਵੀਰਾਂ ਨੂੰ, ਪ੍ਰੈਸ ਵਾਲਿਆਂ ਨੂੰ ਕਹਿ ਕੇ ਰੱਖਦੇ ਆ ਵੀ ਤੁਸੀਂ ਅਸੀਂ ਅੰਦਰ ਗਏ ਤੇ ਆਏ।
ਜੀ
ਉਹ ਤਾਂ ਕੱਲ ਜਿੰਦਾ ਲੈ ਕੇ ਆਏ ਸੀਗੇ, ਇਸ ਕਰਕੇ ਜਿੰਦੇ ਦੇ ਅੰਦਰ ਰਹਿਣ ਇਹ।
ਜੀ ਜੀ। ਕੋਟਲੀ ਸਾਹਿਬ ਕਹਿੰਦੇ ਕਿ ਮੈਂ ਤਾਂ ਸਿਰਫ ਇੱਕ ਮੰਗ ਕੀਤੀ ਸੀ, ਜੋ ਵਾਅਦਾ ਕੀਤਾ ਸੀਗਾ ਕਿ ਦਲਿਤ ਉਪ ਮੁੱਖ ਮੰਤਰੀ ਲਾਵਾਂਗੇ, ਕਹਿੰਦੇ ਫਿਰ ਮੇਰੇ ਹੀ ਜਾਤੀ ਦੇ ਖਿਲਾਫ ਤੇ ਮੈਨੂੰ ਵੀ ਅਪਸ਼ਬਦ ਬੋਲੇ ਗਏ, ਜੁੱਤੀ ਸੰਘਾਣ ਦੀ ਗੱਲ।
ਦੇਖੋ ਗੱਲ ਸੁਣੋ, ਹੁਣ ਇਹਨਾਂ ਨੇ ਜਾਤਾਂ ਪਾਤਾਂ ਨੂੰ ਤਾਂ ਵੰਡ ਕੇ ਰਾਜ ਕੀਤਾ ਇਹਨਾਂ ਨੇ। ਸਾਡੇ ਵਿੱਚ ਇਹ ਆਮ ਲੋਕਾਂ ਦੀ ਸਰਕਾਰ ਆ, ਆਮ ਬੰਦੇ ਦੀ ਆਵਾਜ਼ ਆ, ਕਦੇ ਜਾਤ ਪਾਤ ਵਾਲਾ ਮੁੱਦਾ ਹੀ ਨਹੀਂਗਾ। ਜਾਤ ਪਾਤ ਤਾਂ ਇਨਸਾਨ ਦੀ ਸਭ ਨਾਲੋਂ ਜੋ ਪਰਮਾਤਮਾ ਨੇ ਜੰਮਤਾ ਜਿੱਥੇ, ਉਹ ਸਭ ਰੱਬ ਦਾ ਰੰਗ ਆ।
ਅੱਜ ਦੇ ਬਜਟ 'ਚ ਕੀ ਕੁਝ ਖਾਸ ਹੋ ਸਕਦਾ ਹੈ ਕਿ ਮਹਿਲਾਵਾਂ ਨੂੰ ਦਿੱਲੀ ਦੀ ਤਰ੍ਹਾਂ ਪੰਜਾਬ 'ਚ ਵੀ 1-1 ਹਜ਼ਾਰ ਰੁਪਏ ਦੀ ਰਾਸ਼ੀ?
ਦੇਖਦੇ ਆ ਹੁਣ ਅੰਦਰ ਜਾ ਕੇ ਕੀ ਸਾਡੇ ਅੱਜ ਪਾਰਟੀ ਦੇ ਏਜੰਡੇ ਦੇ ਵਿੱਚ ਆ, ਉਹ ਆ ਕੇ ਦੱਸ ਦਾਂਗੇ।
ਜੀ ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਲੁਧਿਆਣਾ ਤੋਂ ਵਿਧਾਇਕ ਪ੍ਰਾਸ਼ਰ ਜੀ। ਸੋ ਇਹਨਾਂ ਦੇ ਨਾਲ ਗੱਲਬਾਤ ਕੀਤੀ ਤੇ ਇਹਨਾਂ ਨੇ ਕਿਹਾ ਕਿ ਕਰਜ਼ੇ ਦੀ ਪੰਡ ਜਿਹੜੀ ਆ ਉਹ ਕਾਂਗਰਸ ਦੇ ਵੱਲੋਂ ਹੀ ਚੜਾਈ ਗਈ ਹੈ, ਤੇ ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਅਸੀਂ ਤਾਂ ਕੰਮ ਕਰਨਾ ਚਾਹੁੰਦੇ ਹਾਂ, ਪਰ ਵਿਰੋਧੀ ਧਿਰਾਂ ਜਿਹੜੀਆਂ ਨੇ ਉਹ ਜਾਣਬੁੱਝ ਕੇ ਬਵਾਲ ਉਹ ਕਰ ਰਹੀਆਂ ਨੇ। ਸੋ ਅੱਜ ਵੀ ਉਮੀਦ ਕਰ ਸਕਦੇ ਹਾਂ ਕਿ ਅੱਜ ਦੀ ਵੀ ਸਾਰੀ ਵਿਧਾਨ ਸਭਾ ਦੇ ਸੈਸ਼ਨ ਦੀ ਕਾਰਵਾਈ ਜਿਹੜੀ ਆ ਉਹ ਹੰਗਾਮਾ ਭਰੇ ਰਹਿਣ ਦੀ ਸੰਭਾਵਨਾ ਹੈ, ਕਿਉਂਕਿ ਕਾਰਵਾਈ ਸ਼ੁਰੂ ਹੋਣ ਤੋਂ ਪਹਿਲਾਂ ਹੀ ਜਿਹੜਾ ਹੰਗਾਮਾ ਹੈ ਉਹ ਵਿਧਾਨ ਸਭਾ ਦੇ ਵਿੱਚ ਹੋਣਾ ਸ਼ੁਰੂ ਹੋ ਗਿਆ ਹੈ। ਲਗਾਤਾਰ ਜਿਹੜੀ ਹੈ ਪੰਜਾਬ ਕਾਂਗਰਸ ਦੀ ਲੀਡਰਸ਼ਿਪ ਦੇ ਵੱਲੋਂ ਨਾਅਰੇਬਾਜ਼ੀ ਕੀਤੀ ਗਈ, ਉੱਥੇ ਹੀ ਰਾਜਕੁਮਾਰ ਚੱਬੇਵਾਲ ਜਿਹੜਾ ਨੇ ਉਹ ਤੰਜੀਆ ਤੌਰ ਦੇ ਉੱਤੇ ਸਿਰ ਦੇ ਉੱਤੇ ਜਿਹੜੀ ਕਰਜ਼ੇ ਦੀ ਪੰਡ ਲੈ ਕੇ ਪਹੁੰਚੇ ਸੀ। ਸੋ ਜਦੋਂ ਉਹ ਪੰਡ ਅੰਦਰ ਲੈ ਕੇ ਜਾਣ ਲੱਗੇ ਤਾਂ ਉੱਥੇ ਜਿਹੜਾ ਧੱਕਾ ਮੁੱਕੀ ਵੀ ਦੇਖਣ ਨੂੰ ਮਿਲੀ ਜਿਹੜੀ ਵਿਧਾਨ ਸਭਾ ਦੀ ਸੁਰੱਖਿਆ ਦੇ ਵਿੱਚ ਹੈ ਤੇ ਪੰਜਾਬ ਕਾਂਗਰਸ ਦੇ ਵਿਚਕਾਰ। ਕੈਮਰਾਮੈਨ ਪ੍ਰਵੀਨ ਦੇ ਨਾਲ ਵਿਵੇਕ ਕੁਮਾਰ, Sky News Punjab, ਚੰਡੀਗੜ੍ਹ।